Happy happy. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਸਾਜਣ ਠੀਕ ਠਾਕ ਜੇ? ਉਮੀਦ ਕਰਦੇ ਆ ਵੀ ਸਾਰੇ ਜਣੇ ਵਧੀਆ ਹੋਵੋਗੇ।
ਮੈਂ ਵੀ ਬਹੁਤ ਵਧੀਆ।
ਤੇ ਜੋ ਤੁਹਾਡੀ ਵੀ ਬਹੁਤ ਵਧੀਆ ਵਾ, ਅਸੀਂ ਵੀ ਬਹੁਤ ਵਧੀਆ। ਤੇ ਗੱਲ ਤੁਸੀਂ ਤੁਹਾਨੂੰ ਸਾਰਿਆਂ ਨੂੰ ਵੈਸੇ ਪਤਾ ਲੱਗ ਹੀ ਗਿਆ ਹੋਣਾ ਵੀ ਅੱਜ ਦਾ ਵਲੋਗ ਤੁਸੀਂ ਫੋਟੋ ਦੇਖ ਲਈ ਹੋਣੀ ਹੈ, ਸ਼ਾਰਟ ਵੀ ਤੁਸੀਂ ਸਾਰਿਆਂ ਨੇ ਦੇਖਿਆ, ਤੁਸੀਂ ਸਾਰਿਆਂ ਵਧਾਈਆਂ ਵੀ ਦਿੱਤੀਆਂ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ।
ਹੂੰ ਉਹਦੇ ਵੀ ਅਸੀਂ ਰਿਪਲਾਈ ਕਰਨੇ ਆ ਤੇ ਥੋੜੇ ਜਿਹੇ ਰੁਝੇਵੇਂ ਹੀ ਆ ਤੇ
ਤੇ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਆ ਕਿ ਸਾਡੇ ਘਰ ਬੇਟਾ ਹੋਇਆ ਸਤਾਰਾਂ ਤਰੀਕ ਦਾ, ਤੇ ਬਸ ਅਜੇ ਚਾਰ ਪੰਜ ਦਿਨ ਉੱਧਰ ਹੀ ਦੌੜ ਲੱਗੀ ਸੀਗੀ ਤੇ ਹਸਪੀਟਲ ਸੀਗੇ ਚਾਰ ਪੰਜ ਦਿਨ ਤੇ ਉੱਧਰ ਹੀ ਰਹੇ, ਕਦੀ ਘਰ ਆ ਕਦੀ ਬਾਹਰ, ਤੇ ਰੁਝੇਵੇਂ ਵੀ ਇਦਾਂ ਦੇ ਸੀਗੇ ਵੀ ਵੀਡੀਓ ਵੀ ਬਣਾਉਣੀ ਸੀ ਵਿੱਚੋਂ, ਤੇ ਇਹੋ ਜਿਹੇ ਕੰਮ ਵਿੱਚੋਂ ਪੈਂਦੇ ਰਹੇ ਤੇ ਵਲੋਗ ਬਣਿਆ ਨਹੀਂ ਸਾਡੇ ਕੋਲ।
ਹੂੰ ਬਿਲਕੁਲ। ਸਾਰੇ ਪੁੱਛਦੇ ਰਹੇ ਵੀ ਜੋਤ ਵੀਡੀਓ 'ਚ ਨਹੀਂ ਆਉਂਦੀ, ਵੀਡੀਓ 'ਚ ਘੱਟ ਆਉਣ ਦਾ ਰੀਜ਼ਨ ਇਹੋ ਹੀ ਸੀਗਾ ਵੀ ਹੈ ਨਾ ਥੋੜ੍ਹਾ ਟਾਈਮ ਹੀ ਇੱਦਾਂ ਦਾ ਸੀ, ਫਿਰ ਕੰਮ ਕਰਨ ਦੀ ਮੁਸ਼ਕਿਲ ਹੁੰਦੀ ਸੀ।
ਹਾਂ,
ਤੇ ਇਹ ਤੇ ਬਥੇਰਾ ਜ਼ੋਰ ਲਾਉਂਦੇ ਆ ਵੀ ਹੁਣੇ ਆ ਜਾਓ, ਮੰਮੀ ਕਹਿੰਦੇ ਨਾ,
ਪਰ ਹੁਣ ਇਹ ਆ ਵੀ ਹੁਣ ਮਹੀਨੇ ਕੁ ਬਾਅਦ ਫਿਰ ਆਇਆ ਕਰਨਗੇ ਹੁਣ ਪੂਰਾ। ਮੈਂ ਤੇ ਹੁਣ ਵੀ ਕਹਿਣ ਡਿਆ, ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਤੁਸੀਂ ਘਰ ਆ ਗਏ ਜੇ ਤੇ ਹੁਣ ਸੀਨ ਸੂਨ ਕਰਾ ਦਿਆ ਕਰੋ।
ਮੰਮੀ ਕਹਿੰਦੇ ਨਾ, ਮੰਮੀ ਕਹਿੰਦੇ ਮੈਂ ਤੇ ਕੁੜੀ ਨੂੰ ਤਿੰਨ ਮਹੀਨੇ ਕੰਮ ਨਹੀਂ ਕਰਨ ਦੇਣਾ ਹੈਗਾ।
ਕਹਿੰਦੇ ਨਾ।
ਤੇ ਬਾਕੀ ਇਹ ਆ ਵੀ ਚਲੋ ਵਾਹਿਗੁਰੂ ਨੇ ਜੋ ਵੀ ਕੀਤਾ ਬਹੁਤ ਵਧੀਆ ਕਿਰਪਾ ਕੀਤੀ।
ਨਹੀਂ ਨਹੀਂ, ਬੜੀ ਲਾਗੇ ਹੋ ਕੇ ਸੁਣੀ ਸਾਡੀ।
ਤੇ ਪਰ ਮੈਨੂੰ ਨਹੀਂ ਇਹ ਚੀਜ਼ ਦੀ ਉਮੀਦ ਹੈਗੀ, ਕਿਉਂਕਿ ਅਨਮੋਲ ਨੂੰ ਅਸੀਂ ਜਦੋਂ ਪੁੱਛਦੇ ਸੀ ਉਹ ਕਰਦਾ ਸੀ ਵੀ ਮੈਨੂੰ ਭੈਣ ਹੀ ਚਾਹੀਦੀ ਆ, ਮੈਨੂੰ ਭੈਣ ਚਾਹੀਦੀ ਆ ਮੰਮਾ, ਸਾਨੂੰ ਨਹੀਂ ਮੰਮਾ ਸਾਨੂੰ ਮੁੰਡਾ ਨਹੀਂ ਚਾਹੀਦਾ ਹੈਗਾ, ਸਾਡੇ ਘਰ ਮੁੰਡੇ ਬੜੇ ਆ।
ਆਹੋ, ਅਨਮੋਲ ਇਹੋ ਕਹਿੰਦਾ ਮੈਨੂੰ ਭੈਣ ਚਾਹੀਦੀ ਆ। ਅਸੀਂ ਸ਼ਾਪਿੰਗ ਵੀ ਜਦੋਂ ਕੀਤੀ ਸਾਰੀ, ਉਦੋਂ ਵੀ ਅਸੀਂ ਇਹੋ ਸੋਚਦੇ ਰਹੇ ਵੀ ਕਲਰ ਵਗੈਰਾ ਜਾਂ ਡਿਜ਼ਾਈਨ ਉਹੋ ਹੀ ਲੈਣੇ ਜਿਹੜੇ ਦੋਨਾਂ ਨੂੰ ਮਤਲਬ ਆ ਜਾਣ, ਕਿਉਂਕਿ ਥੋੜੀ ਸ਼ਾਪਿੰਗ ਪਹਿਲਾਂ ਵੀ ਕਰਨੀ ਪੈਂਦੀ ਹੈ ਹਨਾ।
ਹੂੰ ਹਾਂ, ਦੋਨਾਂ ਨੂੰ ਆ ਜਾਣ। ਤੇ ਉਹ ਵਾਹਿਗੁਰੂ ਜੀ ਨੂੰ ਨਹੀਂ ਮਨਜ਼ੂਰ, ਉਹ ਕਹਿੰਦੇ ਵੀ ਨਹੀਂ ਇਹ ਵੀਰ ਵੀਰ ਹੀ, ਕਿਉਂਕਿ ਕਮੀਆਂ ਉਦੋਂ ਮਹਿਸੂਸ ਹੁੰਦੀਆਂ ਜਦੋਂ ਬੰਦੇ ਕੋਲ ਕੁਛ ਨਾ ਹੋਵੇ ਹੈ ਨਾ।
ਇਹ ਵੀਰ ਵੀਰ ਹੀ ਹੋਣੇ ਆ ਹੁਣ। ਹਾਂ, ਅਨਮੋਲ ਕਰਕੇ ਸਾਨੂੰ ਇਹ ਚੀਜ਼ ਦੀ ਮਹਿਸੂਸ ਨਹੀਂ ਹੁੰਦੀ ਕਦੀ ਵੀ, ਤੇ ਬੇਟਾ ਸਾਡੇ ਕੋਲ ਅੱਗੇ ਹੈਗਾ ਇਹ, ਤੇ ਮਹਾਰਾਜ ਨੇ ਇੱਕ ਬੇਟਾ ਹੋਰ ਦੇ ਤਾ ਸਾਨੂੰ।
ਹੁਣ ਤੇ ਵਾਹਿਗੁਰੂ ਨੇ ਚਲੋ ਸਾਰਾ ਕੁਝ ਮਹਿਸੂਸ ਨਹੀਂ ਹੁੰਦੀ। ਤੇ ਹੁਣ ਇਹ ਆ ਵੀ ਅਸੀਂ ਜ਼ਿੰਮੇਵਾਰੀ ਤੋਂ ਛੇਤੀ ਮੁਕਤ ਹੋ ਜਾਂਗੇ, ਅਨਮੋਲ ਨੂੰ ਸੈਟਲ ਕਰਕੇ ਤੇ ਅਨਮੋਲ ਨੇ ਬਾਕੀ ਕੰਮ ਆਪੇ ਸਾਂਭ ਲੈਣਾ ਹੈ।
ਹਾਂ, ਹੋਰ ਕੀ।
ਤੇ ਵਾਹਿਗੁਰੂ ਦਾ ਬੜਾ ਸ਼ੁਕਰ ਆ ਕਿ ਉਹਨਾਂ ਨੇ ਪੁੱਤਰ ਦੀ ਦਾਤ ਬਖਸ਼ੀ ਆ, ਤੇ ਅੱਗੇ ਵੀ ਸ਼ੁਕਰ ਕਰਦੇ ਆ ਬਾਬਾ ਜੀ ਦਾ ਵੀ ਇਹਨਾਂ ਨੂੰ ਸਿੱਧੀਆਂ ਹਨਾ ਸਿੱਧੀਆਂ ਮੱਤਾਂ ਵੀ ਮਿਲਣ।
ਨਹੀਂ ਨਹੀਂ, ਬੜਾ ਸ਼ੁਕਰ ਆ ਤੇ ਤੰਦਰੁਸਤ ਰਹਿਣ, ਹੋਰ ਕੀ। ਤੇ ਬਾਕੀ ਹੁਣ ਵੀਡੀਓ 'ਚ ਆਇਆ ਕਰਾਂਗੇ ਹੁਣ, ਕਿਉਂਕਿ ਕਮੈਂਟ ਵੀ ਸਾਰੇ ਕਰਨ ਦੇ।
ਤੇ ਨਹੀਂ ਅਜੇ ਮੈਂ ਅਜੇ ਮੈਂ ਤਿੰਨ ਮਹੀਨੇ ਨਹੀਂ ਆ।
ਓਹੋ, ਤਿੰਨ ਮਹੀਨੇ ਸਰ ਜੀ ਨੇ ਕਮੈਂਟ ਕਰਨ ਡੇ ਵੀ ਮਤਲਬ ਘੱਟ ਆਉਂਦੇ ਤੁਸੀਂ ਵੀਡੀਓ 'ਚ। ਅੱਗੇ ਵੀ ਅਸੀਂ ਵਲੋਗ ਬਣਾਏ ਨਾ ਜਿਹੜਾ, ਉਹ 'ਚ ਵੀ ਸਾਰੇ ਕਹਿੰਦੇ ਸੀ।
ਹੂੰ ਮੈਂ ਮੈਂ ਤੇ ਅੱਗੇ ਹੱਸਣ ਦੀ, ਬੀਜੀ ਕਹਿੰਦੇ ਸੀ ਵੀ ਕਿੱਦਾਂ, ਤੇ ਮੈਂ ਕਿਹਾ ਮੈਂ ਸ਼ਾਪਿੰਗ ਕਰਨ ਜਾਣਾ, ਬੀਜੀ ਕਹਿੰਦੇ ਵੀ ਤੈਨੂੰ ਸਾਰਾ ਕੁਝ ਮਿਲਣਾ ਵਾ।
ਹੂੰ ਹੂੰ
ਮੰਮੀ ਕਹਿੰਦੇ ਮੇਰੀ ਕੁੜੀ ਨੇ ਦੋ ਪਜਾਮਿਆਂ 'ਚ ਸਾਰਾ ਸਿਆਲ ਕੱਢ ਛੱਡਿਆ ਵਾ, ਮੈਂ ਕੱਪੜੇ ਲੈ ਕੇ ਦੇਣੇ ਆ।
ਆ ਸੱਚ ਇਹ ਵੀ ਕਮੈਂਟ ਆਉਂਦਾ ਸੀ ਵੀ ਜੋਤ ਨੇ ਸੇਮ ਹੀ ਸੂਟ ਪਾਇਆ ਹੁੰਦਾ। ਉਹ ਮਤਲਬ ਸੂਟ ਫਿਰ ਇਦਾਂ ਵੀ ਜਿੱਦਾਂ ਹੁਣ ਇਸ ਪੀਰੀਅਡ ਦੇ ਵਿੱਚ ਕੀ ਹੁੰਦਾ ਵਾ ਵੀ ਥੋੜੇ ਕੰਫਰਟੇਬਲ ਕੱਪੜੇ ਹੋਣ ਤੇ ਫੇਰ ਹੀ, ਤੇ ਉਹਦੇ ਕਰਕੇ ਫਿਰ ਇਦਾਂ ਹੀ ਕੰਮ ਚਲਾਇਆ ਸੀ ਵੀਡੀਓ 'ਚ ਵੀ।
ਹੂੰ
ਤੇ ਅਸਲ 'ਚ ਵੀਡੀਓ ਵੀਡੀਓ ਵੱਲ ਵੀ ਧਿਆਨ ਸਾਡੇ ਕੋਲ ਤਾਂ ਨਹੀਂ ਦਿੱਤਾ ਜਾਂਦਾ ਸੀਗਾ ਵੀ ਫਿਰ ਇੱਧਰ ਵੀ ਰੁਝੇਵਾਂ ਸੀਗਾ, ਫਿਕਰ ਇੱਧਰ ਵੀ ਹੁੰਦੀ ਸੀ ਵੀ ਪਤਾ ਨਹੀਂ ਕਦੋਂ ਭੱਜਣਾ ਪੈ ਸਕਦਾ, ਕਿਉਂਕਿ ਤੁਹਾਨੂੰ ਪਤਾ ਇਹ ਟਾਈਮ ਹੀ ਥੋੜ੍ਹਾ ਸੈਂਸਿਟਿਵ ਹੁੰਦਾ ਵਾ ਤੇ ਭੱਜਣਾ ਹੀ ਪਿਆ ਸੀ ਸਾਨੂੰ ਉਦੋਂ ਵੀ।
ਤੁਸੀਂ ਨੀ ਚਲਾਇਆ, ਮੈਂ ਚਲਾਇਆ ਹਾਂ, ਭੱਜਣਾ ਹੀ ਪਿਆ ਵੈਸੇ
ਤੇ ਪਰ ਇਹ ਵੀ ਚਲੋ ਮਹਾਰਾਜ ਨੇ ਬੜੀ ਕਿਰਪਾ ਕੀਤੀ ਤੇ ਦੋਨੋਂ ਜਣੇ ਤੰਦਰੁਸਤ ਨੇ ਤੇ ਹੁਣ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਰਿਕਵਰੀ ਕਰਕੇ।
ਅਸਲ 'ਚ। ਹੋਰ ਕੀ। ਅਜੇ ਮੈਂ ਤਿੰਨ ਮਹੀਨੇ ਵਾਸਤੇ ਤੰਦਰੁਸਤ ਨਹੀਂ। ਮੈਨੂੰ ਕਹਿ ਬੱਤੀ ਕਹਿਣ ਦੇ ਸੀ ਵੀ ਸ਼ਹਿਰ ਚੱਲੀਏ, ਮਕਸਦ ਇਹੋ ਹੀ ਆ ਵੀ ਮੈਂ ਕਹੂੰਗਾ ਸ਼ਹਿਰ ਚੱਲੀਏ ਤੇ ਕਹੂਗੀ ਵੀ ਜਾਣਾ ਵਾ, ਅੱਜ ਲੈ ਜਾਊਂਗਾ ਤੇ ਕੱਲ ਨੂੰ ਕਹੂੰਗਾ ਵੀ ਸ਼ਹਿਰ ਤੇ ਚੱਲ ਗਈ ਹੈ ਤੇ ਵੀਡੀਓ ਕਿਉਂ ਨਹੀਂ ਬਣਾਉਣੀ। ਮੈਂ ਨਾ ਨਾ
ਨਹੀਂ ਨਹੀਂ ਹੁਣ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਤੋਂ ਜਲਦੀ ਰਿਕਵਰੀ ਹੋ ਸਕੇ ਨਾ, ਤੇ ਫਿਰ ਘਰੇ ਘਰੇ ਜਿਹੜੇ ਸੀਨ ਕਰਨ ਵਾਲੇ ਆ।
ਹਾਂ, ਹੋਰ ਹੋਰ
ਅਸਲ ਸਾਡੇ ਕੋਲ ਨਾ ਮਤਲਬ ਤਲਾਕ ਚੰਗਾ ਜਾਂ ਮੌਤ ਤੋਂ ਬਾਅਦ ਜਿਹੜੀ ਅਸੀਂ ਵੀਡੀਓ ਬਣਾ ਰਹੇ ਸੀਗੇ ਵਿਆਹ ਜਾਂ ਕਤਲ, ਉਹਦੇ ਵਿੱਚ ਵੀ ਧਿਆਨ ਜਿਹੜਾ ਘੱਟ ਇਸੇ ਕਰਕੇ ਦਿੱਤਾ ਗਿਆ ਵੀ ਫਿਰ ਇੱਧਰ ਸਾਰਾ ਕੰਮ ਸੀਗਾ।
ਹੂੰ ਉਹਦੇ ਅਸੀਂ ਵੈਸੇ ਕੁਛ ਸੋਚਿਆ ਸੀ ਕਿ ਮੇਨ ਕਰੈਕਟਰ ਅਸੀਂ ਆਪ ਕਰਾਂਗੇ, ਪਰ ਸਾਡੀ ਮਜਬੂਰੀ ਸੀਗੀ ਕਿਉਂਕਿ ਜੇ ਮੰਨ ਲਓ ਸੀਰੀਜ਼ ਹੈ ਨਾ ਅਸੀਂ ਆਪ ਕਰਦੇ ਫਿਰ ਉਹ ਰਾਹ 'ਚ ਖਰਾਬੀ ਹੋਣੀ, ਉਹ ਉੱਥੇ ਫਿਰ ਤੁਹਾਨੂੰ ਪਤਾ ਫਿਰ ਚੰਗਾ ਜਿਹਾ ਨਹੀਂ ਲੱਗਦਾ।
ਹੂੰ ਫਿਰ ਉਹ ਰਾਹ 'ਚ ਖਰਾਬੀ ਹੋਣੀ ਸੀ ਸਾਨੂੰ ਵੀ। ਹੂੰ
ਤੇ ਬਾਕੀ ਇਹ ਆ ਵੀ ਵਾਹਿਗੁਰੂ ਨੇ ਬਹੁਤ ਵਧੀਆ ਕੀਤਾ ਆ। ਮੈਂ ਤੇ ਕਹਿੰਦੀ ਆ ਹਨਾ ਬਾਬਾ ਜੀ ਸਾਰਿਆਂ ਨੂੰ ਇਹ ਦਿਨ ਵਿਖਾਉਣ, ਕਿਉਂਕਿ ਕਈ ਦੁਨੀਆ ਤੇ ਇੱਦਾਂ ਦੇ ਵੀ ਆ ਜਿਹੜੇ ਵਿਚਾਰੇ ਸੁੱਖਾਂ ਹੀ ਸੁੱਖਦੇ ਰਹਿੰਦੇ ਆ।
ਹਾਂ ਸਹੀ ਸਹੀ।
ਮਹਾਰਾਜ ਸਾਰਿਆਂ ਦੀਆਂ ਸੁੱਖਾਂ ਪੂਰੀਆਂ ਕਰਨ। ਤੇ ਹੁਣ ਤੇ ਬੜੀ ਰੌਣਕ, ਇਹ ਕਹਿੰਦੇ ਹੁੰਦੇ ਸੀਗੇ ਵੀ ਮੈਂ ਨਹੀਂ ਚੁੱਕਣਾ,
ਉਹਦੇ ਸਾਰੇ ਘਰ 'ਚ ਡੈਕੋਰੇਸ਼ਨ ਸਾਰੇ ਇਦਾਂ ਬਲੂਨ ਲੱਗੇ ਆ ਤੇ ਰੂਮ ਵੀ ਜੋ ਸੁਣਾ ਤੁਸੀਂ ਆ ਸ਼ਾਰਟ ਤੁਸੀਂ ਦੇਖ ਹੀ ਲੈਣੇ ਆ।
ਹੋਰ ਕੀ, ਮੈਂ ਤੇ ਚੁੱਕਣਾ ਨਹੀਂ ਕਰਨਾ, ਮੈਂ ਵਿਹਲਾ ਹੋ ਜਾਣਾ ਵਾ, ਜ਼ਿੰਮੇਵਾਰੀ ਸਾਰੀ ਦਾਦੀ ਸਿਰ ਤੇ ਆ, ਸਭ ਤੋਂ ਵੱਧ ਇਹੋ ਚੁੱਕਦੇ ਆ। ਭਾਜੀ ਹੁਣੀ ਕਹਿੰਦੇ ਹੁੰਦੇ ਸੀ, ਕਹਿੰਦੇ ਕੋਈ ਨਹੀਂ।
ਲਵਲੀ ਨੂੰ ਤੇ ਮੈਂ ਲਵਲੀ ਹੁਣਾਂ ਤੇ ਦਲਜੀਤ ਹੁਣਾਂ ਨੂੰ ਹੱਸਣਾ ਵੀ ਤੁਸੀਂ ਐਵੇਂ ਚੁੱਕਦੇ ਰਹਿੰਦੇ ਨਿਆਣੇ, ਕਿਉਂ ਉਦੋਂ ਮਤਲਬ ਉਹ ਫੀਲਿੰਗ ਨਹੀਂ ਆਉਂਦੀ ਹੁੰਦੀ ਵੀ ਆਪਣੇ ਆਪ ਨੂੰ ਨਹੀਂ ਆਉਂਦੀ ਉਹ ਫੀਲਿੰਗ, ਤੇ ਹੁਣ ਪਤਾ ਲੱਗਦਾ ਵਾ।
ਹੂੰ ਹੁਣ ਤੇ ਰੋਂਦਾ ਵਾ ਤੇ ਸਭ ਤੋਂ ਪਹਿਲਾਂ। ਹੂੰ
ਪਰ ਇਦਾਂ ਹੀ ਚਲੋ ਇਹਨਾਂ ਚੀਜ਼ਾਂ ਨਾਲ ਹੀ ਘਰ ਵੇਖ ਲਓ ਰੌਣਕ ਲੱਗ ਜਾਂਦੀ ਆ। ਹੁਣ ਜਿੱਦਣ ਦਾ ਕਾਕਾ ਆਇਆ ਵਾ ਉਦਣ ਦਾ ਕੋਈ ਨਾ ਕੋਈ ਜੀ ਮਿਲਣ ਆ ਜਾਂਦੇ ਨੇ ਤੇ ਇਦਾਂ ਹੀ ਰੌਣਕ ਲੱਗੀ ਆ ਤੇ ਵਧੀਆ ਲੋਕੀ ਸ਼ਾਇਦ ਤਾਂ ਇਹਨਾਂ ਚੀਜ਼ਾਂ ਨੂੰ ਤਰਸਦੇ ਆ।
ਹੋਰ ਕੀ, ਬਿਲਕੁਲ।
ਤੇ ਮਹਾਰਾਜ ਚਲੋ ਸਾਰਿਆਂ ਦੀ ਝੋਲੀਆਂ ਭਰਨ।
ਕਹਿੰਦੇ ਪਤਾ ਹੀ ਉਦੋਂ ਲੱਗਦਾ ਵਾ ਜਦੋਂ ਹਨਾ ਇਹ ਚੀਜ਼ਾਂ ਕੋਲ ਹੁੰਦੀਆਂ, ਅਸੀਂ ਮਹਿਸੂਸ ਕਰ ਸਕਦੇ ਹਾਂ।
ਹਾਂ
ਤੇ ਬਾਕੀ ਇਹ ਆ ਵੀ ਅਸੀਂ ਤੇ ਇਹੋ ਕਹੂੰ ਕਿ ਵੀ ਬਾਬਾ ਜੀ ਸਾਰਿਆਂ ਨੂੰ ਹੀ ਦੇਣ, ਸਾਰਿਆਂ ਦੀਆਂ ਹੀ ਸੁੱਖਾਂ ਪੂਰੀਆਂ ਹੋਣ।
ਬਿਲਕੁਲ ਸਹੀ ਗੱਲ। ਤੇ ਜਲਦੀ ਤੋਂ ਜਲਦੀ ਵੀਡੀਓ ਤੇ ਜਲਦੀ ਹੁਣ ਬਣਾਵਾਂਗੇ।
ਵੀਡੀਓ 'ਚ ਅਸੀਂ ਛੇਤੀ ਆਵਾਂਗੇ, ਬਹੁਤ ਜਲਦ, ਜਿੰਨੀ ਜਲਦ ਹੈ। ਤੇ ਜਿਹੜਾ ਕਾਕਾ ਵਾ ਸਾਡਾ, ਉਹ ਅਸੀਂ ਸਵਾ ਮਹੀਨੇ ਬਾਅਦ
ਸੱਚ ਕਾਕੇ ਦਾ ਫੇਸ ਦਿਖਾਵਾਂਗੇ ਤੁਹਾਨੂੰ ਸਵਾ ਮਹੀਨੇ ਤੋਂ ਬਾਅਦ, ਕਿ ਥੋੜਾ ਜਿਹਾ ਤੁਹਾਨੂੰ ਵੇਟ ਕਰਨੀ ਪੈਣੀ ਆ।
ਉਹ ਅਸੀਂ ਵਿਖਾਉਣ ਲੱਗੇ ਸੀ ਤੇ ਮੰਮੀ ਗੁੱਸੇ ਹੁੰਦੇ ਕਹਿੰਦੇ ਵੀ ਨਹੀਂ ਨਜ਼ਰਾਂ ਲੱਗ ਜਾਂਦੀਆਂ, ਸਿਆਣੇ ਬੰਦੇ ਫਿਰ ਤੁਹਾਨੂੰ ਪਤਾ ਕਰਦੇ ਥੋੜਾ ਬਹੁਤਾ।
ਤੇ
ਤੇ ਕਹਿੰਦੇ ਨਾ ਮੈਂ ਨਹੀਂ ਅਜੇ ਆਪਣੇ ਪੋਤੇ ਦਾ ਮੂੰਹ ਵਿਖਾਉਂਦੀ।
ਤੇ ਬਾਕੀ ਬੜਾ ਵਧੀਆ, ਬਹੁਤ ਵਧੀਆ, ਅਸੀਂ ਵੀ ਬੜਾ ਟਾਈਮ ਆਪਣਾ ਇੰਜੋਏ ਕਰ ਰਹੇ ਹਾਂ। ਤੇ ਬਸ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ, ਤੁਹਾਨੂੰ ਜਾਣਕਾਰੀ ਦੇਣੀ ਸੀਗੀ।
ਹੂੰ
ਤੇ ਠੀਕ ਹੈ ਜੀ, ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ 'ਚ। ਤੇ ਸਾਰੇ ਜਣੇ ਆਪਣਾ ਖਿਆਲ ਰੱਖੋ, ਮੀਂਹ ਵੀ ਬਾਹਰ ਪੈਣ ਡਿਆ ਵਾ।
ਬਿਲਕੁਲ।
ਤੇ
ਅਸੀਂ ਆਪਣੇ ਕਾਕੇ ਦਾ ਨਾਮ ਰੱਖਿਆ ਜੁਝਾਰ ਸਿੰਘ।
ਸੱਚ ਸਭ ਤੋਂ ਜ਼ਰੂਰੀ ਗੱਲ, ਕਾਕੇ ਦਾ ਨਾਮ ਰੱਖਿਆ ਜੁਝਾਰ ਸਿੰਘ, ਠੀਕ ਹੈ ਜੀ।
ਵਾਹਿਗੁਰੂ ਨੇ ਬਖਸ਼ਿਸ਼ ਵੀ ਕੀਤੀ ਤੇ ਨਾਮ ਦਾ ਅੱਖਰ ਵੀ ਹੈ ਨਾ ਸੋਹਣਾ ਦਿੱਤਾ, ਜੱਜਾ ਨਿਕਲਿਆ।
ਜੱਜਾ ਨਿਕਲਿਆ, ਉਹ ਵੀ ਜੋਬਨ ਤੋਂ ਹੀ ਬਣਦਾ ਸੀ, ਜੋਤ ਤੇ ਜੋਬਨ ਦੋਨੋਂ ਹੀ। ਜੋਤ ਵੀ ਚਲੋ, ਜੋਤ ਵੀ ਮਾੜਾ ਜਿਹਾ, ਮੈਂ ਜੋਬਨ ਟੂ ਰੱਖਦੇ ਲੱਗਾ ਸੀ।
ਨਹੀਂ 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 ਨਹੀਂ, ਬਾਬਾ ਜੀ ਨੇ ਆਪ। ਕਿਹੜੀ ਗੱਲੋਂ ਮੈਂ ਜੋਤ ਟੂ ਨਹੀਂ ਰੱਖ ਸਕਦੀ?
ਤੇ ਪਰ ਮਤਲਬ ਬੜਾ ਵਧੀਆ ਬਾਬਾ ਜੀ ਦੇ ਨਾਂ ਤੇ ਨਾਮ,
ਹਾਂ, ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ, ਕਹਿੰਦੇ ਬਖਸ਼ਿਸ਼ ਵੀ ਵਾਹਿਗੁਰੂ ਦੀ ਆ ਤੇ ਨਾਮ ਵੀ ਵਧੀਆ।
ਹਾਂ ਤੇ ਨਾਮ ਵੀ ਜੁਝਾਰ ਸਿੰਘ ਵਧੀਆ। ਚਲੋ ਠੀਕ ਹੈ ਜੀ, ਫਿਰ ਇੰਨੀਆਂ ਗੱਲਾਂ ਦੇ ਨਾਲ ਹੀ ਦੋ ਛੁੱਟੀ ਸਾਨੂੰ।
ਹਾਂਜੀ, ਹੁਣ ਸਾਰੇ ਜਣੇ ਪੁੱਛਿਆ ਕਰੋ ਜਦੋਂ ਕਮੈਂਟ ਕਰ ਦਿੰਦੇ ਨੇ ਜੁਝਾਰ ਕਿੱਦਾਂ,
ਜੁਝਾਰ ਸਿੰਘ ਕਿੱਦਾਂ ਵਾ?
ਕਿਉਂਕਿ ਅਸੀਂ ਚਾਹੁੰਦੇ ਹਾਂ ਨਾ ਵੀ ਪੂਰੇ ਨਾਂ ਨਾਲ ਜਿੱਦਾਂ ਬੁਲਾਉਂਦੇ ਅਸੀਂ ਸਾਰਿਆਂ ਨੇ ਇੱਕ ਦੂਜੇ ਨਾਲ
ਹਾਂ, ਨਾਮ ਛੋਟਾ ਰੱਖਣ ਦਾ ਇਹ ਵੀ ਸੀਗਾ ਇੱਕ ਸਾਡਾ ਮਤਲਬ ਕਿ ਨਿੱਕਾ ਨਾਮ ਨਾ ਕੋਈ ਪਵੇ।
ਪਵੇ। ਹਾਂਜੀ।
ਹੁਣ ਮੇਰਾ ਨਾਮ ਸਤਵਿੰਦਰਪਾਲ ਸਿੰਘ ਤੇ ਕਿਸੇ ਨੂੰ ਪਤਾ ਹੀ ਨਹੀਂਗਾ, ਤੇ ਅਮਰਜੋਤ ਵੀ ਘੱਟ ਹੀ ਕਹਿੰਦੇ, ਜੋਤ ਹੀ ਕਹਿੰਦੇ ਸਾਰੇ ਜ਼ਿਆਦਾ।
ਹੂੰ ਉਹ ਬਹੁਤੀ ਵਾਰੀ ਤੇ ਜਦੋਂ ਕਿਤੇ ਲਿਖਵਾਉਣਾ ਵੀ ਹੁੰਦਾ ਵਾ, ਉਹ ਸਤਵਿੰਦਰ ਪਾਲ ਕਹਿ ਕੇ ਤੇ ਫਿਰ ਕਹੀਦਾ ਵਿੱਚ ਇਹਦੇ ਉੱਤੇ ਤੇ ਖਾਲੀ ਜਗ੍ਹਾ ਰੱਖਣੀ ਥੋੜੀ ਜੀ।
ਤੇ ਬਸ ਠੀਕ ਹੈ ਜੀ, ਇੰਨੀਆਂ ਗੱਲਾਂ ਦੇ ਨਾਲ ਹੀ ਠੀਕ ਹੈ, ਮਿਲਾਂਗੇ ਤੁਹਾਨੂੰ ਹੁਣ ਅਗਲੇ ਵਲੌਗ 'ਚ।
ਹਾਂਜੀ,
ਉਦੋਂ ਵਾਸਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਮਿਲਾਂਗੀ ਤਿੰਨ ਮਹੀਨਿਆਂ ਬਾਅਦ। ਸਤਿ ਸ਼੍ਰੀ।
ਤਿੰਨ ਮਹੀਨਿਆਂ ਬਾਅਦ।